ਆਹ ਦੇਖੋ ਕਿੰਨਾ ਨੀਵਾਂ ਹੈ ਹਨਾ। ਉਹ ਗੁਰਦੁਆਰਾ ਸਾਹਿਬ ਸਾਹਮਣੇ, ਟਿੱਬੀ ਸਾਹਿਬ। ਸਾਹਮਣੇ ਪਹਾੜੀਆਂ ਵੀ ਦਿਖ ਰਹੀਆਂ। ਕਲੀਅਰ ਹੋਣ ਕਰਕੇ ਨਾ, ਮੀਂਹ ਕਰਕੇ ਸਾਰਾ ਜਾਣੀ ਕਿ ਪੋਲਿਊਸ਼ਨ ਵਗੈਰਾ ਸਾਰਾ ਕਲੀਅਰ ਆ। ਤੇ ਉਹ ਥਰਮਲ ਪਲਾਂਟ ਵੀ ਦਿਖ ਰਿਹਾ ਜਿਹੜਾ। ਤੇ ਆਹ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ। ਤੇ ਆਹ ਦਰਿਆ ਦਾ ਪਾਣੀ ਦੇਖੋ। ਇਹ ਉਰੇ ਤੇ ਦੋ ਕਿਲੋਮੀਟਰ ਦੂਰ ਦਿਖ ਰਿਹਾ ਤੁਹਾਨੂੰ, ਦੋ ਕਿਲੋਮੀਟਰ ਦੂਰ ਆ। ਤੇ ਆਹ ਦੇਖੋ ਪਾਣੀ ਦੀ ਸਪੀਡ ਦੇਖੋ, ਉਰੇ ਤੇ ਵੀ ਦਿਖ ਰਹੀ ਆ। ਜਿਹੜੇ ਜਿੱਦਾਂ ਆ ਕਿਨ ਮਿਨ ਨਾਲ ਨਹੀਂ ਹੁੰਦੀ ਮੀਂਹ ਨਾਲ। ਆਹ ਦੇਖੋ ਆਹ ਟਿੱਬੀ ਸਾਹਿਬ ਗੁਰਦੁਆਰਾ ਤੇ ਆਹ ਪਹਾੜ ਵੀ ਦਿਖ ਰਹੇ, ਜਾਣੀ ਕਿ ਕਲੀਅਰ ਹੋਣ ਕਰਕੇ ਨਾ ਮੌਸਮ। ਤੇ ਕਈ ਜਗ੍ਹਾ ਤਾਂ ਬੱਦਲ ਵੀ ਦਿਖਣਗੇ ਤੁਹਾਨੂੰ। ਉਹ ਦੇਖੋ ਜਿਹੜੇ ਚਿੱਟੇ ਚਿੱਟੇ ਇਹ ਬੱਦਲ ਆ। ਆਹ ਦੇਖੋ, ਆਹ ਬੱਦਲ ਦੇਖਦੇ ਆ ਪਹਾੜਾਂ 'ਚ, ਆਹ ਬੱਦਲ ਆ। ਇੰਨਾ ਜ਼ੂਮ ਕਰਿਆ ਹੋਇਆ ਆਪਾਂ ਨੇ, ਹੁਣ ਤੁਹਾਨੂੰ ਦਿਖਾਉਣਾ ਜ਼ੂਮ ਕਿੰਨਾ ਕਰਿਆ ਹੋਇਆ ਆਪਾਂ ਨੇ। ਆਹ ਪਹਾੜ ਦੇ ਪਹਾੜਾਂ ਦੇ ਵਿੱਚ ਬੱਦਲ ਦਿਖਦੇ ਆ। ਆਹ ਦੇਖੋ, ਹੁਣ ਜ਼ੂਮ ਦਿਖਾਉਣਾ ਤੁਹਾਨੂੰ ਕਿੰਨਾ ਹੈ। ਇਹ ਪਹਾੜ ਬਹੁਤ ਦੂਰ ਆ ਉਰੇ ਤੇ, ਦੇਖਿਓ ਹੁਣ ਕਿੰਨੀ ਦੂਰ ਆ। ਆਹ ਦੇਖੋ ਇਹ ਜ਼ੂਮ ਕਿੰਨਾ, ਹੁਣ ਦੇਖਦੇ ਆ, ਦੁਬਾਰਾ ਦਿਖਾਉਣਾ ਤੁਹਾਨੂੰ। ਉਹ ਥੋੜੇ ਥੋੜੇ ਦੇਖਦੇ ਆ ਜ਼ੂਮ ਕਰੇ। ਆਹ ਦੇਖਿਓ, ਆਹ ਦੇਖੋ, ਦੇਖਦੇ, ਆਹ ਦੇਖੋ, ਹੁਣ ਦੇਖਦੇ ਆ। ਆਹ ਸਾਰੇ ਆਹ ਬੱਦਲ ਆ ਪਹਾੜਾਂ 'ਚ। ਆਹ ਦੇਖੋ, ਤੇ ਆਹ ਦੇਖੋ ਪਾਣੀ, ਆਹ ਥਰਮਲ ਨਾਲ ਸੱਤ ਰੰਗੀ ਪੀਂਘ ਵੀ ਦਿਖਦੀ ਹੋਣੀ ਥੋੜੀ ਥੋੜੀ, ਪਰ ਉਹ ਘੱਟ ਦਿਖਣੀ ਆ। ਤੇ ਆਹ ਦੇਖੋ ਥਰਮਲ ਪਲਾਂਟ, ਆਹ ਟਿੱਬੀ ਸਾਹਿਬ ਗੁਰਦੁਆਰਾ, ਦੇਖੋ ਪਾਣੀ ਲੈਵਲ।
ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਸਪੀਡ ਬਹੁਤ ਆ ਪਾਣੀ ਦੀ, ਇੱਥੋਂ ਵੀ ਦਿਖ ਰਿਹਾ ਜਿਵੇਂ ਦੇਖੋ ਮਛਲੀਆਂ ਹੁੰਦੀਆਂ ਜਿਵੇਂ, ਆਹ ਦੇਖੋ। ਤੇ ਵਾਹਿਗੁਰੂ ਭਲੀ ਕਰੇ ਪੰਜਾਬ, ਰਾਜ ਕਰੇਗਾ ਖਾਲਸਾ, ਇੱਕ ਨਾ ਇੱਕ ਦਿਨ ਤਾਂ ਰਾਜ ਆਊਗਾ ਖਾਲਸੇ ਦਾ। ਆਹ ਦੇਖੋ ਸੱਤ ਰੰਗੀ ਪੀਂਘ ਦਿਖਦੀ ਆ, ਹੁਣ ਦਿਖਦੀ ਹੋਣੀ ਸ਼ਾਇਦ, ਦੇਖੋ ਆਹ ਸੱਤ ਰੰਗੀ ਪੀਂਘ ਆ, ਦੇਖਿਓ ਉੱਪਰ ਨੂੰ ਕਰੂੰਗਾ ਮੈਂ, ਆਹ ਦੇਖੋ ਆਹ ਸਾਰੀ ਆਹ ਸੱਤ ਰੰਗੀ ਪੀਂਘ ਆ ਇਹ, ਆਹ ਆਹ ਵਾਲੀ। ਆਹ ਦੇਖੋ, ਤੇ ਬੱਦਲ ਵੀ ਆ ਇੱਧਰ, ਸੂਰਜ ਵੀ ਆ ਦੇਖੋ। ਤੇ ਡੂੰਘਾ ਬਹੁਤ ਆ, ਨਾਲ ਮੀਂਹ ਵੀ ਪੈ ਰਿਹਾ, ਸੂਰਜ ਛਿਪ ਵੀ ਰਿਹਾ ਪੱਛਮ ਦੀ ਵੱਲ, ਤੇ ਇੱਧਰ ਸੱਤ ਰੰਗੀ ਪੀਂਘ ਵੀ ਆ ਤੇ ਪਾਣੀ ਵੀ ਬਹੁਤ ਆ ਰਿਹਾ, ਤੇ ਸਾਹਮਣੇ ਥਰਮਲ ਪਲਾਂਟ ਵੀ ਦਿਖ ਰਿਹਾ ਤੁਹਾਨੂੰ, ਤੇ ਗੁਰਦੁਆਰਾ ਸਾਹਿਬ ਵੀ ਆ ਨਾਲ। ਇਹ ਉਹੀ ਧਰਤੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਸਤਲੁਜ ਦੇ ਵਿੱਚੋਂ ਖਾਲਸੇ ਦਾ ਸਾਜਣਾ ਦਿਵਸ ਹੋਇਆ, ਖਾਲਸਾ ਤੇ ਜਾਣੀ ਕਿ ਵੀ ਖਾਲਸੇ ਨੇ ਜਨਮ ਲਿਆ, ਇੱਥੋਂ ਹੀ ਜਨਮ ਹੋਇਆ ਖਾਲਸੇ ਦਾ, ਤੇ ਉਹ ਧਰਤੀ ਆ। ਪੰਜਾਬ ਮਿਟਾਵਣ ਵਾਲੇ ਆਪ ਹੀ ਮਿਟ ਗਏ। ਮੁਗਲ ਆਏ ਪਹਿਲਾਂ, ਉਹ ਖਤਮ ਹੋ ਗਏ, ਫਿਰ ਅੰਗਰੇਜ਼ ਆਏ, ਉਹ ਖਤਮ ਹੋ ਗਏ, ਬਚਿਆ ਕੋਈ ਨਹੀਂ। ਤੇ ਹੁਣ ਕੌਣ ਆ? ਤੁਸੀਂ ਸਾਰੇ ਜਾਣਦੇ ਆ। ਤੇ ਖਾਲਸਾ, ਖਾਲਸੇ ਦਾ ਰਾਜ ਆਊਗਾ, ਜ਼ਰੂਰ ਆਊਗਾ। ਖਾਲਸਾ ਕਦੇ ਕਿਸੇ ਬਾਰੇ ਮਾੜਾ ਨਹੀਂ ਸੋਚਦਾ, ਕਿਸੇ ਧਰਮ ਬਾਰੇ ਨਹੀਂ, ਕਿਸੇ ਬਾਰੇ ਨਹੀਂ ਮਾੜਾ ਸੋਚਦਾ। ਖਾਲਸਾ ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਮੰਗਦਾ, ਤੇ ਇਹ ਵੀ ਮੰਗਦਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਆਕੀ ਦਾ ਮਤਲਬ ਬਾਕੀ ਨਹੀਂ ਹੁੰਦਾ ਵੀ ਬਾਕੀ ਕੋਈ ਨਾ ਰਹੇ। ਆਕੀ ਰਹੇ ਦਾ ਮਤਲਬ ਇਹ ਹੁੰਦਾ ਵੀ ਕੋਈ ਦੁਖੀ ਨਾ ਰਹੇ। ਜਿਵੇਂ ਬੇਗਮਪੁਰੇ ਦੇ ਵਿੱਚ ਹੁੰਦਾ ਨਾ ਵੀ ਕੋਈ ਗਮ, ਕਿਸੇ ਨੂੰ ਗਮ ਨਾ ਰਹੇ, ਸਭ ਖੁਸ਼ੀ ਰਹਿਣ, ਖੁਸ਼ ਰਹਿਣ, ਉਹ ਚੀਜ਼ ਆ। ਇਹ ਆ ਖਾਲਸੇ ਦੀ ਧਰਤੀ ਪੰਜਾਬ। ਮੈਂ ਹਾਂ ਪੰਜਾਬ, ਜਿੱਦਾਂ ਦਿਲਜੀਤ ਦੋਸਾਂਝ ਕਹਿੰਦਾ ਨਾ, ਮੈਂ ਹੂੰ ਪੰਜਾਬ।
ਦਲਜੀਤ ਵੀਰ ਦਾ ਵੀ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੇ ਪੰਜਾਬ ਆਪਣਾ ਹੱਕ ਲੈ ਕੇ ਰਹੂਗਾ। ਤੇ ਉਹ ਵਾਹਿਗੁਰੂ ਸਾਰਾ ਕੁਝ ਦੇਖਦਾ ਕੀ ਹੋ ਰਿਹਾ ਪੰਜਾਬ ਨਾਲ। ਪੰਜਾਬ ਨੂੰ ਡੁਬੋਣ ਦੀ ਕੋਸ਼ਿਸ਼ ਹੋ ਰਹੀ ਆ, ਕਿਉਂਕਿ ਪੰਜਾਬ ਹਾਰ ਨਹੀਂ ਨਾ ਮੰਨਦਾ। ਉਹ ਪੰਜਾਬ ਤਾਂ ਚਰਖੜੀਆਂ ਪਰ ਵੀ ਚੜ੍ਹਿਆ, ਆਰਿਆਂ ਨਾਲ ਵੀ ਚੀਰਿਆ ਗਿਆ, ਹੈਂ, ਤੱਤੀਆਂ ਤਵੀਆਂ ਤੇ ਵੀ ਬੈਠਿਆ। ਉਹ ਪੰਜਾਬ ਨਹੀਂ ਡੁੱਬਦਾ, ਤੁਸੀਂ ਡੁੱਬ ਜੂਗੇ ਪੰਜਾਬ ਨੂੰ ਡੋਬਣ ਵਾਲੇ।